ਆਹ ਦੇਖੋ, ਆਪਣੇ ਕੋਲ ਜੈਕਟ ਆ ਗਈਆਂ।
ਹਾਂ
ਜੈਕਟ ਬ੍ਰਾਂਡ ਤੁਸੀਂ ਸਾਰੇ ਨੋਟ ਕਰ ਲਓ। ਇਹਨਾਂ ਦੇ ਸਭ ਦੇ MRPਆਂ ਤਾਂ 5000, 6000, 7000 ਹੋ ਸਕਦੀਆਂ।
ਬਿਲਕੁਲ।
ਇਹ ਆਪਾਂ ਨੇ ਸਭ ਫਲੈਟ ਦੇ ਦੇਣੀ ਹੈ। ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦਿਓ, 500 ਰੁਪਏ ਦੀ। ਉਸ ਤੋਂ ਬਾਅਦ ਸਰ ਆਪਣੇ ਕੋਲ ਆ ਗਏ ਐਬਰੋਸ ਕੰਪਨੀ ਦੇ ਸ਼ੂਜ਼।
ਹਾਂ
ਐਬਰੋਸ ਕੰਪਨੀ ਦੇ ਸ਼ੂਜ਼ ਆ ਦੇਖੋ ਸਰ, ਹਾਈ ਨੈਕ ਸ਼ੂਜ਼ ਹੈ। ਇਹਨਾਂ ਦਾ ਸਰ 2500 ਰੁਪਏ MRP ਹੈ।
ਹਾਂ
ਆਨਲਾਈਨ ਵੀ ਤੁਸੀਂ ਦੇਖੋਗੇ 1700-1800 ਰੁਪਏ ਦਾ ਵਿਕ ਰਿਹਾ ਹੈ।
ਹਾਂ।
ਆਪਾਂ ਨੇ ਦੇ ਦੇਣਾ, ਸ਼ੇਅਰ ਕਰਕੇ ਆ ਕੇ ਦਿਖਾ ਦਿਓ, 800 ਰੁਪਏ ਦਾ। ਉਸ ਤੋਂ ਬਾਅਦ ਹੁਣ ਵਿੰਟਰ ਅੱਗੇ ਚਲਾ ਗਿਆ ਤੇ ਗਰਮੀਆਂ ਸ਼ੁਰੂ ਹੋ ਰਹੀਆਂ।
ਹਾਂ।
ਇਹਦੇ ਚ ਆਪਣੇ ਕੋਲੇ ਆ ਦੇਖੋ, ਟੀ-ਸ਼ਰਟਸ ਦਾ ਸਟਾਕ ਆ ਗਿਆ ਪੂਰਾ।
ਉਹ ਕੀ ਬਾਤ! ਅੱਛਾ, ਇਹ ਵੱਡਾ ਬ੍ਰਾਂਡ ਆ ਗਿਆ ਜਿਹੜਾ।
ਹਾਂਜੀ, ਆ ਦੇਖੋ, MRP tag ਦੇ ਨਾਲ ਹੈ।
ਜੀ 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 ਜੀ। ਹਾਂਜੀ।
ਆਪਾਂ ਨੇ ਫਲੈਟ ਦੇਣਾ 500 ਰੁਪਏ ਦੀ,
ਅੱਛਾ, ਭਾਵੇਂ ਰੇਟ ਜੋ ਮਰਜ਼ੀ ਹੋਵੇ, 1500 ਹੋਵੇ ਤੇ ਚਾਹੇ ਹੋਵੇ 2500, ਇਹ ਵੀ 500 ਹੀ ਦੇਣੀ ਹੈ।
2500 ਰੁਪਇਆ, 500 ਰੁਪਏ ਦੀ। ਔਰ ਬ੍ਰਾਂਡ ਤੁਸੀਂ ਨੋਟ ਕਰ ਲਓ।
ਤੇ ਭਾਈ, ਜਿੱਦਾਂ ਹੁਣ ਇਹ ਗਰਮੀਆਂ ਦੀ ਆਪਾਂ ਟੀ-ਸ਼ਰਟਾਂ ਤਾਂ ਦਿਖਾਤੀਆਂ, ਗਰਮੀਆਂ ਸਲੀਪਰ ਵੀ ਆ ਗਏ।
ਹਾਂਜੀ, ਆ ਤੁਸੀਂ ਬ੍ਰਾਂਡ ਨੋਟ ਕਰ ਲਓ ਸਰ।
ਹਾਂ
ਇਹਨਾਂ ਦੇ ਸਭ ਦੇ ਆ ਦੇਖੋ, ਤੁਸੀਂ ਕੈਮਰਾ ਤੇ ਜਿੱਦਾਂ ਦੇਖ ਲਓ, ਆਪਣੇ ਕੋਲ ਚੱਪਲ, ਸਲੀਪਰ ਸਾਰਾ ਕੁਝ ਲੱਗਿਆ ਹੋਇਆ ਹੈ।
ਬਿਲਕੁਲ। ਅੱਛਾ, ਆਹ ਸਾਰਾ ਪਾਰ ਆ ਗਿਆ ਨਾ ਜੀ।
ਆਹ ਦੇਖੋ ਪੂਰੀ ਵਿੰਡੋ ਤੇ ਆ ਪੂਰੇ ਤੁਸੀਂ ਡਿਜ਼ਾਈਨ ਦੇਖ ਲਓ, ਆਰਟੀਕਲ ਦੇਖ ਲਓ, ਬਿਲਕੁਲ ਲੇਟੈਸਟ ਜੋ ਸ਼ੋਰੂਮ ਤੇ ਸੇਮ ਆਰਟੀਕਲ ਮਿਲਣਗੇ ਤੁਹਾਨੂੰ।
ਜੀ ਜੀ ਬਿਲਕੁਲ ਜੀ।
ਇਹਨਾਂ ਤੇ ਫਲੈਟ ਤੁਹਾਨੂੰ 80% ਦਾ ਡਿਸਕਾਊਂਟ ਮਿਲੂਗਾ। ਉਸ ਤੋਂ ਬਾਅਦ ਆਪਣੇ ਕੋਲ ਆਹ ਤੁਸੀਂ ਕੈਮਰੇ ਤੇ ਦੇਖ ਲਓ, ਲਿਮਟਿਡ ਸਟਾਕ ਹੈਗਾ।
ਹਾਂ।
ਇਹਨਾਂ ਦਾ ਆਪਾਂ ਨੇ ਫਲੈਟ ਰੇਟ ਕਰਤਾ ਸਿਰਫ 400 ਰੁਪਇਆ,
ਅੱਛਾ, ਇਹ ਬ੍ਰਾਂਡਡ ਮਾਲ, MRP ਇਹਦੀ ਵੀ ਮੇਰੇ ਹਿਸਾਬ ਨਾਲ ਭਾਈ 2000 ਤੋਂ ਪਲੱਸ ਹੀ ਹੋਣੀ ਹੈ।
3500, 3500 ਰੁਪਇਆ ਸਰ, 400 ਰੁਪਇਆ ਫਲੈਟ।
ਅੱਛਾ, 3500 ਰੁਪਏ MRP ਆ ਗਈ। ਬਿਲਕੁਲ ਜੀ।
ਆ ਸਪੋਰਟ ਸ਼ੂਜ਼ ਲੱਗੇ ਹੋਏ ਆ ਜਿਹੜੇ ਇੱਥੇ।
ਹਾਂ ਹਾਂ। ਤੇ ਭਾਈ, ਜਿੱਦਾਂ ਹੁਣ ਲੇਡੀਜ਼ ਦੀ ਰਿਵਰਸੇਬਲ ਜੈਕਟ ਆ।
ਇਹ ਰਿਵਰਸੀਬਲ ਜੈਕਟ ਹੈ ਸਾਰਾ, ਦੇਖੋ ਇਹਨੂੰ ਤੁਸੀਂ ਇੱਧਰੋਂ ਵੀ ਪਾ ਸਕਦੇ ਹੋ, ਡਬਲ ਕਲਰ ਹੈਗਾ।
ਹਾਂ ਬਿਲਕੁਲ ਜੀ।
ਇਹਦੇ ਤੇ ਵੀ ਆਪਾਂ ਨੇ ਫਲੈਟ ਡਿਸਕਾਊਂਟ ਕਰਤਾ ਸਰ, ਸਿਰਫ 500 ਰੁਪਇਆ। ਮੈਰਿਜ ਵਗੈਰਾ ਚੱਲ ਰਹੀਆਂ, ਆਪਾਂ ਨੂੰ ਦੇਖੋ ਸ਼ੂਜ਼ ਦੀ ਜ਼ਰੂਰਤ ਹੁੰਦੀ ਹੈ, ਪਾਰਟੀ ਵੇਅਰ ਸ਼ੂਜ਼ ਹੈਗੇ ਆ।
ਬਿਲਕੁਲ ਜੀ। ਹਾਂ
ਇਹਨਾਂ ਦਾ ਵੀ ਆਪਾਂ ਨੇ ਸਭ ਦਾ ਫਲੈਟ ਰੇਟ ਕਰ ਦਿੱਤਾ ਸਰ 700 ਰੁਪਇਆ। ਅੱਜ ਦੀ ਵੀਡੀਓ 'ਚ ਆਪਾਂ ਨੇ ਕਰ ਦੇਣਾ ਬਹੁਤ ਹੈਵੀ ਡਿਸਕਾਊਂਟ ਜੈਕਟ ਤੇ, ਸਰਦੀ ਤੇ, ਤੇ ਨਾਲ ਆਪਾਂ ਨੇ ਕਰ ਦੇਣਾ ਸ਼ੂਜ਼ ਤੇ। ਆਹ ਦੇਖੋ, ਆਪਣੇ ਕੋਲ ਜੈਕਟ ਆ ਗਈਆਂ।
ਹਾਂ
ਜੈਕਟ ਬ੍ਰਾਂਡ ਤੁਸੀਂ ਸਾਰੇ ਨੋਟ ਕਰ ਲਓ। ਇਹਨਾਂ ਦੇ ਸਭ ਦੇ MRPਆਂ ਤਾਂ 5000, 6000, 7000 ਹੋ ਸਕਦੀਆਂ।
ਬਿਲਕੁਲ। ਅੱਛਾ, ਸਾਰਾ ਬ੍ਰਾਂਡਡ ਆ ਗਿਆ ਜੀ।
ਆਹ ਦੇਖੋ, ਸਾਰੀਆਂ ਬ੍ਰਾਂਡਡ ਹੈਗੀਆਂ, ਠੀਕ ਹੈ ਜੀ।
ਜੀ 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 ਜੀ।
ਇਹ ਆਪਾਂ ਨੇ ਸਭ ਫਲੈਟ ਦੇ ਦੇਣੀ ਹੈ। ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦਿਓ, 500 ਰੁਪਏ ਦੀ।
ਭਾਜੀ, ਸ਼ਰਟ ਨਹੀਂ, ਜੈਕਟ 500 ਰੁਪਏ 'ਚ।
ਸਰ ਜੈਕਟ ਦੀ ਗੱਲ ਕਰ ਰਹੇ ਹਾਂ ਭਾਜੀ। ਹਾਂਜੀ, 500 ਰੁਪਏ ਦੀ ਜੈਕਟ ਆ ਸਾਰੀਆਂ ਪੂਰੀਆਂ ਪੂਰੀਆਂ ਪੂਰੀਆਂ, ਜਿਹੜੀਆਂ ਮਰਜ਼ੀ ਲੈ ਲਓ, 500 ਰੁਪਏ ਦੀ ਦੇ ਦੇਣੀ ਹੈ।
ਅੱਛਾ, ਇਹ ਜਿੰਨੀਆਂ ਜੈਕਟਾਂ ਲੱਗੀਆਂ ਇਹਨਾਂ 'ਚੋਂ ਕੋਈ ਵੀ ਚੱਕ ਲਈਏ? ਹਾਂ।
ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦੇ, 500 ਰੁਪਏ ਦੇ ਦਿਆਂਗੇ।
ਤੇ ਭਾਜੀ, ਇਹ 'ਚ ਸਾਈਜ਼ ਕਿੰਨੇ ਕਿੰਨੇ ਕੁ ਆ ਗਏ ਆ?
ਸਾਈਜ਼ 3XL ਤੱਕ ਹੈਗੇ ਸਰ ਆਪਣੇ ਕੋਲੇ।
ਅੱਛਾ, 3XL ਵੀ 500 ਚ ਹੀ ਦੇਣਾ ਵੀ।
ਐਮ ਐਮ ਐਮ, ਹਾਂਜੀ, ਉਹ ਵੀ 500 ਹੀ ਦੇ ਦੇਣਾ ਆਪਾਂ।
ਕਿਆ?
ਉਸ ਤੋਂ ਬਾਅਦ ਸਰ ਆਪਣੇ ਕੋਲ ਆ ਗਏ ਐਬਰੋਸ ਕੰਪਨੀ ਦੇ ਸ਼ੂਜ਼।
ਹਾਂ ਹਾਂ।
ਐਬਰੋਸ ਕੰਪਨੀ ਦੇ ਸ਼ੂਜ਼ ਆ ਦੇਖੋ ਸਰ, ਹਾਈ ਨੈਕ ਸ਼ੂਜ਼ ਹੈ।
ਅੱਛਾ,
ਇਹਦੇ ਅੰਦਰ ਸਰ ਮਿਕਸ ਸਾਰੇ ਲੱਗੇ ਹੋਏ ਆ। ਇਹਨਾਂ ਦਾ ਸਰ 2500 ਰੁਪਏ MRP ਹੈ।
ਇਹ 'ਚ ਭਾਈ। ਹਾਂ।
ਆਨਲਾਈਨ ਵੀ ਤੁਸੀਂ ਦੇਖੋਗੇ ਜਿਵੇਂ ਕਿ ਕੈਮਰੇ ਤੇ 1700-1800 ਰੁਪਏ ਦਾ ਵਿਕ ਰਿਹਾ ਹੈ।
ਅੱਛਾ, ਇਹ ਆਨਲਾਈਨ 1800 ਦਾ ਬਿਲਕੁਲ ਵਿਕ ਰਿਹਾ ਜੀ।
1800 ਰੁਪਏ, 2500 ਰੁਪਏ MRP ਹੈ।
ਹਾਂ।
ਆਪਾਂ ਨੇ ਦੇ ਦੇਣਾ, ਸ਼ੇਅਰ ਕਰਕੇ ਆ ਕੇ ਦਿਖਾ ਦਿਓ, 800 ਰੁਪਏ ਦਾ।
ਫਲੈਟ 800 ਰੁਪਏ 'ਚ,
800 ਰੁਪਏ ਦਾ ਪੂਰੀ ਵਿੰਡੋ ਲੱਗੀ ਹੈ। MRP ਦੇ 2000, 2500, 1800 ਕੁਝ ਵੀ ਹੋ ਸਕਦਾ ਸਭ।
ਮਤਲਬ ਕੋਈ ਵੀ MRP ਹੋਵੇ, 1500, 2500, ਫਲੈਟ 800 ਦੇ ਦੇਣਾ ਜੀ।
ਕੋਈ ਵੀ, ਕੋਈ ਵੀ, ਕੋਈ ਵੀ। ਸ਼ੂਜ਼ ਦੀ ਕੁਆਲਿਟੀ ਦੇਖੋ ਤੁਸੀਂ, ਆਹ ਦੇਖੋ ਡਿਜ਼ਾਈਨਿੰਗ ਦੇਖੋ, ਆਹ ਦੇਖੋ ਸਾਰੇ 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 ਸ਼ੂਜ਼ ਹੀ ਬਹੁਤ ਵਧੀਆ ਇਹਨਾਂ ਦੇ ਸਰ, ਔਰ ਕੰਫਰਟ ਲੈਵਲ ਜਾਣਾ ਦਾ ਬਹੁਤ ਜ਼ਿਆਦਾ ਵਧੀਆ ਹੈ।
ਹਾਂ ਭਾਜੀ, ਇੱਕ ਯਾਰ ਆ ਸ਼ੂਜ਼ ਮੈਨੂੰ ਦਿਖਾਓ, ਮੈਨੂੰ ਬੜਾ ਸੋਹਣਾ ਲੱਗਣ ਡਿਆ ਯਾਰ। ਓਏ ਹੋਏ ਹੋਏ, ਮਤਲਬ ਇੱਕ ਤੋਂ ਇੱਕ ਆਰਟੀਕਲ ਆਣਗੇ ਇਹਨਾਂ ਦੇ।
ਆਹ ਦੇਖੋ ਸਰ,
ਹਾਂ ਹਾਂ।
ਅੱਛਾ, ਇਹ ਡਿਜ਼ਾਈਨ ਤੇ ਭਾਈ ਮਾਰਕੀਟ 'ਚ ਬਹੁਤ ਚੱਲਦਾ ਨਾ ਜੀ?
ਹਾਂਜੀ, ਬਿਲਕੁਲ, ਇਹ ਲੇਟੈਸਟ ਡਿਜ਼ਾਈਨ ਹੈ, ਠੀਕ ਹੈ।
ਬਿਲਕੁਲ ਜੀ।
ਇਹ ਵੀ ਸਭ ਫਲੈਟ ਉਸੇ ਰੇਟ 'ਚ ਹੀ ਦੇ ਦੇਣਾ ਸਰ ਆਪਾਂ ਨੇ।
800 ਰੁਪਈਆ।
ਸ਼ੇਅਰ ਕਰਕੇ ਆ ਕੇ ਦਿਖਾ ਦਿਓ, 800 ਰੁਪਏ ਦਾ।
ਭਾਈ, ਮੈਨੂੰ ਇੱਕ ਗੱਲ ਦੱਸੋ, ਸਟਾਕ ਵਗੈਰਾ ਹੋਰ ਮਿਲ ਜਾਏਗਾ ਜੀ?
ਸਟਾਕ ਵਗੈਰਾ ਆਓ ਤੁਹਾਨੂੰ ਦਿਖਾਵਾਂ ਮੈਂ, ਬਹੁਤ ਪਿਆ ਆਪਣੇ ਕੋਲ ਸਟਾਕ। ਤੁਸੀਂ ਪੁੱਛ ਰਹੇ ਸੀ ਨਾ ਉੱਥੇ ਜਾਂ ਬਰੋਸ ਦਾ, ਆਪਣੇ ਕੋਲ ਆ ਦੇਖੋ ਸਾਰਾ ਕੰਪਨੀ ਤੋਂ ਸਟਾਕ ਆਇਆ।
ਹਾਂ।
ਤੁਸੀਂ ਉਧਰ ਨਜ਼ਰ ਮਾਰ ਲਓ ਕੈਮਰਾ ਤੇ।
ਅੱਛਾ, ਇਹ ਕੀ ਬਾਤ ਹੈ ਜੀ।
ਹਾਂਜੀ,
ਅੱਛਾ, ਪੇਟੀਆਂ ਭਰੀਆਂ ਪਈਆਂ ਇਹਦਾ।
ਆ ਸਾਰਾ ਸਾਰਾ ਸਟਾਕ ਹੈ, ਉਹ ਪਿੱਛੋਂ ਤੱਕ ਲੱਗਿਆ ਹੋਇਆ ਸਰ।
ਤੇ ਇਹ ਮੈਂ ਭਾਜੀ ਸਟਾਕ ਇਹ ਉਹੀ ਹੈਗਾ ਨਾ ਫਲੈਟ ਆਪਾਂ 800 ਰੁਪਏ ਦੇਣਾ ਜਿਹੜਾ ਜੀ?
ਉਹੀ ਜਿਹੜਾ ਤੁਹਾਨੂੰ ਤੁਸੀਂ ਪੁੱਛਦੇ ਸੀ ਸਟਾਕ ਹੋਰ ਹੈਗਾ ਕਿ ਨਹੀਂ, ਆ ਦੇਖ ਲਓ ਪੂਰਾ ਸਟਾਕ ਲੱਗਿਆ ਹੋਇਆ।
ਹਾਂ
ਉਸ ਤੋਂ ਬਾਅਦ ਹੁਣ ਵਿੰਟਰ ਅੱਗੇ ਚਲਾ ਗਿਆ ਤੇ ਗਰਮੀਆਂ ਸ਼ੁਰੂ ਹੋ ਰਹੀਆਂ।
ਹਾਂ।
ਇਹਦੇ ਚ ਆਪਣੇ ਕੋਲੇ ਆ ਦੇਖੋ ਟੀ-ਸ਼ਰਟਸ ਦਾ ਸਟਾਕ ਆ ਗਿਆ ਪੂਰਾ।
ਅੱਛਾ, ਇਹ ਵੀ ਭਾਜੀ ਮੈਨੂੰ ਬ੍ਰਾਂਡਡ ਮਾਲ ਹੀ ਲੱਗਣ ਡਿਆ ਯਾਰ।
ਸਰ ਬ੍ਰਾਂਡਡ ਬ੍ਰਾਂਡਡ ਦਿਖਾਓ ਤੁਸੀਂ ਕੈਮਰੇ ਤੇ, ਬ੍ਰਾਂਡਡ ਬ੍ਰਾਂਡਡ ਆ ਦੇਖੋ।
ਇੱਕ ਮਿੰਟ, ਮੈਂ ਖੋਲ ਕੇ ਦਿਖਾ ਦੇਵਾਂ ਇੱਕ ਮਿੰਟ। ਓਹੋ, ਕੀ ਬਾਤ। ਅੱਛਾ, ਇਹ ਵੱਡਾ ਬ੍ਰਾਂਡ ਆ ਗਿਆ ਜਿਹੜਾ।
ਹਾਂਜੀ, ਆ ਦੇਖੋ MRP tag ਦੇ ਨਾਲ ਹੈ।
ਜੀ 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 ਹਾਂਜੀ।
ਆਪਾਂ ਨੇ ਫਲੈਟ ਦੇਣਾ 500 ਰੁਪਏ ਦੀ,
ਅੱਛਾ, ਭਾਵੇਂ ਰੇਟ ਜੋ ਮਰਜ਼ੀ ਹੋਵੇ, 1500 ਹੋਵੇ ਤੇ ਚਾਹੇ ਹੋਵੇ 2500, ਇਹ ਵੀ 500 ਹੀ ਦੇਣੀ ਹੈ।
2500 ਰੁਪਇਆ, 500 ਰੁਪਏ ਦੀ। ਔਰ ਬ੍ਰਾਂਡ ਤੁਸੀਂ ਨੋਟ ਕਰ ਲਓ, ਆਰਟੀਕਲ ਆਪਣੇ ਕੋਲ ਬਹੁਤ ਜ਼ਿਆਦਾ ਹੈਗੇ ਆ।
ਉਹ ਭਾਜੀ ਯਾਰ, ਇਹ ਤਾਂ ਧਮਾਕਾ ਹੀ ਕਰ ਦਿੱਤਾ, ਮਤਲਬ ਸਰਦੀਆਂ ਦੇ ਮਾਲ ਦੇ ਨਾਲ ਗਰਮੀਆਂ ਦਾ ਵੀ ਧਮਾਕਾ ਆ ਗਿਆ।
ਹਾਂਜੀ, ਇਹਦੇ ਹਾਂਜੀ, ਲੇਡੀਜ਼ ਜੈਂਟਸ ਸਾਰੀਆਂ ਟੀ-ਸ਼ਰਟਸ ਹੈਗੀਆਂ, ਮਿਕਸ ਹੈ ਸਟਾਕ।
ਜੀ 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 ਤਾਂ ਮਤਲਬ ਕਲਰ ਡਿਜ਼ਾਈਨ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਹਾਂਜੀ, ਆ ਦੇਖੋ ਸਟਾਕ ਆਪਣੇ ਕੋਲ ਬਹੁਤ ਹੈ।
ਤੇ ਭਾਈ, ਜਿੱਦਾਂ ਹੁਣ ਇਹ ਗਰਮੀਆਂ ਦੀ ਆਪਾਂ ਟੀ-ਸ਼ਰਟਾਂ ਤਾਂ ਦਿਖਾਤੀਆਂ, ਗਰਮੀਆਂ ਸਲੀਪਰ ਵੀ ਆ ਗਏ।
ਹਾਂਜੀ, ਆ ਤੁਸੀਂ ਬ੍ਰਾਂਡ ਨੋਟ ਕਰ ਲਓ ਸਰ ਇਹਨਾਂ ਦੇ ਸਭ ਦੇ।
ਹਾਂ
ਆ ਦੇਖੋ ਤੁਸੀਂ ਕੈਮਰਾ ਤੇ ਜਿੱਦਾਂ ਦੇਖ ਲਓ, ਆਪਣੇ ਕੋਲ ਚੱਪਲ, ਸਲੀਪਰ ਸਾਰਾ ਕੁਝ ਲੱਗਿਆ ਹੋਇਆ ਹੈ।
ਬਿਲਕੁਲ। ਅੱਛਾ, ਆਹ ਸਾਰਾ ਪਾਰ ਆ ਗਿਆ ਨਾ ਜੀ।
ਆ ਦੇਖੋ ਪੂਰੀ ਵਿੰਡੋ ਤੇ ਆ ਪੂਰੇ ਤੁਸੀਂ ਡਿਜ਼ਾਈਨ ਦੇਖ ਲਓ, ਆਰਟੀਕਲ ਦੇਖ ਲਓ, ਬਿਲਕੁਲ ਲੇਟੈਸਟ ਜੋ ਸ਼ੋਰੂਮ ਤੇ ਸੇਮ ਆਰਟੀਕਲ ਮਿਲਣਗੇ ਤੁਹਾਨੂੰ।
ਜੀ ਜੀ ਬਿਲਕੁਲ ਜੀ।
ਇਹਨਾਂ ਤੇ ਫਲੈਟ ਤੁਹਾਨੂੰ 80% ਦਾ ਡਿਸਕਾਊਂਟ ਮਿਲੂਗਾ ਸਭ ਤੇ ਫਲੈਟ 80% ਦਾ।
ਅੱਛਾ, ਜਿੰਨੀ MRP ਹੈ ਉਹ ਤੋਂ ਫਲੈਟ 80% ਕਰ ਦਿੱਤਾ।
ਔਰ ਆਰਟੀਕਲ ਬਹੁਤ ਜ਼ਿਆਦਾ ਹੈਗੇ ਆ, ਸਾਈਜ਼ ਵਗੈਰਾ ਆਪਣੇ ਕੋਲ ਕਾਫੀ ਹੈ, ਸਟਾਕ ਆਪਣੇ ਕੋਲ ਪੂਰਾ ਆਇਆ ਹੋਇਆ ਦਾ।
ਹਾਂ, ਕੀ ਬਾਤ ਹੈ। ਮੈਂ ਦੇਖਦਾ ਮੈਂ ਸਾਰੇ ਲੇਟੈਸਟ ਮਾਲ ਹੈ ਨਾ ਭਾਜੀ ਇਹਦਾ, ਕੋਈ ਇਹ ਨਹੀਂ ਆਪਾਂ ਕਲੀਅਰ ਕਰਦੇ ਪਏ ਕੁਛ।
ਹਾਂਜੀ, ਲੇਟੈਸਟ ਲੇਟੈਸਟ ਬਿਲਕੁਲ। ਨਾ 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 ਨਾ, ਇਹ ਤਾਂ ਲੇਟੈਸਟ ਹੁਣ ਨਵਾਂ ਸਟਾਕ ਆਇਆ ਬਿਲਕੁਲ, ਜਿਹੜਾ ਤੁਹਾਨੂੰ ਸ਼ੋਰੂਮ ਤੇ ਮਿਲੂਗਾ ਉਹ ਇੱਥੇ ਹੀ ਮਿਲੂਗਾ।
ਹਾਂ ਹਾਂ ਜੀ ਜੀ
ਉਸ ਤੋਂ ਬਾਅਦ ਆਪਣੇ ਕੋਲ ਆਹ ਤੁਸੀਂ ਕੈਮਰੇ ਤੇ ਦੇਖ ਲਓ, ਲਿਮਟਿਡ ਸਟਾਕ ਹੈਗਾ।
ਹਾਂ।
ਇਹਨਾਂ ਦਾ ਆਪਾਂ ਨੇ ਫਲੈਟ ਰੇਟ ਕਰਤਾ ਸਿਰਫ 400 ਰੁਪਇਆ,
ਅੱਛਾ, ਇਹ ਬ੍ਰਾਂਡਡ ਮਾਲ MRP ਇਹਦੀ ਵੀ ਮੇਰੇ ਹਿਸਾਬ ਨਾਲ ਭਾਈ 2000 ਤੋਂ ਪਲੱਸ ਹੀ ਹੋਣੀ ਹੈ।
3500, 3500 ਰੁਪਇਆ ਸਰ, 400 ਰੁਪਇਆ ਫਲੈਟ।
ਅੱਛਾ, 3500 ਰੁਪਏ MRP ਆ ਗਈ। ਬਿਲਕੁਲ ਜੀ।
ਆ ਸਪੋਰਟ ਸ਼ੂਜ਼ ਲੱਗੇ ਹੋਏ ਆ ਜਿਹੜੇ, ਇੱਥੇ ਵਿੰਡੋ ਤੋਂ ਸ਼ੂਜ਼ ਲੈ ਲਓ, ਕੋਈ ਵੀ ਆਰਟੀਕਲ ਲੈ ਲਓ, ਫਲੈਟ 400 ਰੁਪਇਆ, ਲਿਮਟਿਡ ਸਟਾਕ ਆ ਫਿਰ ਮੈਂ ਕਹਿ ਰਿਹਾ।
ਹਾਂ ਹਾਂ, ਮਤਲਬ ਇਸ ਵਿੰਡੋ ਚੋਂ ਕੋਈ ਵੀ ਆਰਟੀਕਲ ਚੱਕੋ 400 ਰੁਪਏ। ਹਾਂ ਹਾਂ, ਇਹਦੇ 'ਚ ਲਿਮਟਿਡ ਸਟਾਕ ਹੈ, ਜਿੰਨਾ ਹੈਗਾ ਉਹੀ ਹੈ ਨਾ ਭਾਈ।
ਹਾਂਜੀ, ਉਹਨਾਂ ਉਹੀ ਉਹੀ
ਜਿੱਦਾਂ ਹੁਣ ਆ ਇਹ ਨਵਾਂ ਕੋਈ ਸਟਾਕ ਆ ਗਿਆ ਆਪਣੇ ਕੋਲ ਐਤਕੀ?
ਸਰ ਆਪਣੇ ਕੋਲ ਨਾ ਸਟਾਕ ਹਰ ਤਰ੍ਹਾਂ ਦਾ ਹੁੰਦਾ ਹੈ, ਸਸਤਾ ਵੀ ਹੁੰਦਾ ਹੈ, ਮਹਿੰਗਾ ਵੀ ਹੁੰਦਾ। ਮਹਿੰਗਾ ਵੀ ਉਹੀ ਹੈ ਜਿਹੜਾ 8-10 ਹਜ਼ਾਰ ਰੁਪਏ ਦਾ ਸ਼ੂਜ਼ ਹੈ, ਆਪਣੇ ਕੋਲ 1500 ਰੁਪਏ ਦਾ ਮਿਲ ਜਾਏਗਾ, 2000 ਰੁਪਏ ਦਾ ਮਿਲ ਜਾਏਗਾ।
ਹਾਂ ਹਾਂ, ਮਤਲਬ ਉਹਦੇ ਤੇ ਵੀ ਵਧੀਆ ਡਿਸਕਾਊਂਟ ਦਿੰਦੇ ਆ ਜੀ।
ਆ ਦੇਖੋ, ਆ ਦੇਖੋ, ਤੁਹਾਨੂੰ ਬ੍ਰਾਂਡ ਦਿਖਾਵਾਂ, ਆ ਨੋਟ ਕਰੋ, ਬ੍ਰਾਂਡ ਓਰੀਜਨਲ 100% ਆਰਟੀਕਲ।
ਜੀ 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 ਹਾਂ ਹਾਂ ਬਿਲਕੁਲ ਜੀ। ਅੱਛਾ, ਡਬਲ ਪੈਕਿੰਗ ਆ ਗਈ ਅੰਦਰ।
ਹਾਂਜੀ,
ਜੀ ਜੀ ਜੀ। ਓਹੋ, ਕੀ ਬਾਤ ਹੈ ਭਾਜੀ, ਇਹ ਤਾਂ ਆਰਟੀਕਲ ਹੀ ਬੜਾ ਜ਼ਬਰਦਸਤ ਹੈ ਯਾਰ।
ਇਹਦੇ ਵਿੱਚ ਸਾਰੇ ਸਾਈਜ਼ ਮਿਲ ਜਾਣਗੇ।
ਹਾਂ, ਓਕੇ,
ਰੇਟ ਸਿਰਫ ਫਲੈਟ ਹੈ 1500 ਰੁਪਏ। ਮੈਰਿਜ ਵਗੈਰਾ ਚੱਲ ਰਹੀਆਂ, ਆਪਾਂ ਨੂੰ ਦੇਖੋ ਸ਼ੂਜ਼ ਦੀ ਜ਼ਰੂਰਤ ਹੁੰਦੀ ਹੈ, ਪਾਰਟੀ ਵੀਅਰ ਸ਼ੂਜ਼ ਹੈਗੇ ਆ, ਇਹਨਾਂ ਦਾ ਵੀ ਆਪਾਂ ਨੇ ਸਭ ਦਾ ਫਲੈਟ ਰੇਟ ਕਰ ਦਿੱਤਾ ਸਰ 700 ਰੁਪਇਆ,
ਬਿਲਕੁਲ ਜੀ। ਹਾਂ, ਇੱਕ ਮਿੰਟ ਭਾਜੀ, ਕੀ ਗੱਲਾਂ ਕਰਦੇ ਪਏ ਹੋ ਯਾਰ?
700, 700 ਰੁਪਇਆ ਸਰ, 700 ਰੁਪਇਆ।
ਇਹ ਮੇਰੇ ਹਿਸਾਬ ਨਾਲ 1500 2000 ਥੱਲੇ ਕੋਈ ਨਹੀਂ ਦਿੰਦਾ।
ਬਿਲਕੁਲ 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 ਸਰ, 700 ਰੁਪਇਆ ਆਪਣੇ ਕੋਲੇ, Apna Store Lovely People ਤੇ ਆ ਜਾਓ।
ਮਤਲਬ ਸਾਰਿਆਂ ਦਾ ਫਾਇਦਾ ਕਰਨਾ, ਜਿਹੜਾ ਮਰਜ਼ੀ, ਮਤਲਬ ਆਪ ਚਾਹੇ ਵਿਆਹ ਸ਼ਾਦੀ ਦਾ ਸਮਾਨ ਲੈ ਜੇ ਤੇ ਚਾਹੇ ਫਾਰਮਲ ਦੂਜਾ ਲੈ ਜਾਵੇ।
ਹਾਂਜੀ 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 ਹਾਂਜੀ
ਇਹਦੇ 'ਚ ਭਾਈ ਜਿੱਦਾਂ ਸਾਈਜ਼ ਵਗੈਰਾ ਦੀ ਕੋਈ ਦਿੱਕਤ ਨਹੀਂ ਆਏਗੀ?
ਸਰ, ਮਿਲ ਜਾਣਗੇ ਸਾਈਜ਼, ਮੈਕਸਿਮਮ ਸਾਈਜ਼ ਹੈਗੇ ਆਪਣੇ ਕੋਲ।
ਅੱਛਾ, ਆਹ ਸਾਰਾ ਮਾਲ ਇਹੀ ਪਿਆ ਹੈ ਨਾ ਜੀ?
ਹਾਂ, ਸਟਾਕ ਥੱਲੇ ਪਿਆ ਆਪਣੇ ਕੋਲ, ਮੈਕਸਿਮਮ ਸਾਈਜ਼ ਹੈਗੇ।
ਹਾਂ, ਤੇ ਭਾਈ, ਜਿੱਦਾਂ ਹੁਣ ਲੇਡੀਜ਼ ਦੀ ਰਿਵਰਸੇਬਲ ਜੈਕਟ ਆ।
ਇਹ ਰਿਵਰਸੀਬਲ ਜੈਕਟ ਹੈ ਸਾਰਾ, ਦੇਖੋ।
ਹਾਂ,
ਇਹਨੂੰ ਤੁਸੀਂ ਇੱਧਰੋਂ ਵੀ ਪਾ ਸਕਦੇ ਹੋ, ਡਬਲ ਕਲਰ ਹੈਗਾ।
ਬਿਲਕੁਲ ਜੀ,
ਇਹਦੇ ਤੇ ਵੀ ਆਪਾਂ ਨੇ ਫਲੈਟ ਡਿਸਕਾਊਂਟ ਕਰਤਾ ਸਰ, ਸਿਰਫ 500 ਰੁਪਇਆ।
ਸਿਰਫ 500 ਰੁਪਈਆ।
ਹਾਫ ਸਲੀਵ ਦੀ ਜੈਕਟ ਹੈ, ਰਿਵਰਸੀਬਲ ਜੈਕਟ ਹੈ, ਕਲਰ ਡਿਜ਼ਾਈਨ ਮਿਲ ਜਾਣਗੇ।
ਬਿਲਕੁਲ ਜੀ।
ਇਹਦਾ ਵੀ ਫਲੈਟ
ਮੈਂ ਇੱਕ ਹੋਰ ਚੀਜ਼ ਦੇਖਣਾ ਭਾਈ, ਇੱਕ ਨਾਲ ਦੀਆਂ ਦੋ ਦੋ ਤਿੰਨ ਤਿੰਨ ਚਾਹੀਦੇ, ਉਹ ਵੀ ਪਏ ਹੋਏ ਨਾ ਪੀਸ, ਮਤਲਬ ਸੇਮ ਜੇ ਕਿਸੇ ਨੇ ਲੈਣੇ ਹੋਣ ਤਾਂ।
ਮਿਲ ਜਾਣਗੇ ਸਰ, ਮਿਲ ਜਾਣਗੇ, ਮਿਲ ਜਾਣਗੇ। ਹਾਂਜੀ, ਮਿਲ ਜਾਣਗੇ
ਤੇ ਭਾਜੀ, ਮੈਨੂੰ ਇੱਕ ਹੋਰ ਗੱਲ ਦੱਸੋ, ਇਸ ਤੋਂ ਇਲਾਵਾ ਆਪਣੇ ਕੋਲ ਹੋਰ ਕੀ ਕੀ ਆਈਟਮਾਂ ਹੁੰਦੀਆਂ?
ਭਾਜੀ। ਆਪਣੇ ਕੋਲੇ ਆ ਤੁਸੀਂ ਇੱਕ ਵਿਊ ਕਰਵਾ ਦਿਓ ਸਾਰਾ, ਆਪਣੇ ਕੋਲ ਸਭ ਕੁਝ ਹੈਗਾ। ਸ਼ਰਟ ਹੈਗੀ ਹੈ, ਜੀਨਸ ਹੈਗੀ ਹੈ, ਸਪੋਰਟ ਸ਼ੂਜ਼ ਹੈਗੇ ਆ, ਲੇਡੀ ਸ਼ੂਜ਼ ਹੈਗੇ ਆ, ਪਾਰਟੀ ਵੇਅਰ ਸ਼ੂਜ਼ ਹੈਗੇ ਆ।
ਤੇ ਵੀਰ ਜੀ, ਇੰਨੀਆਂ ਆਫਰਾਂ, ਇੰਨਾ ਸਮਾਨ ਦਿਖਾਤਾ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਐਡਰੈਸ ਸਰ ਆਪਣਾ ਹੈਗਾ ਪੋਸਟ ਆਫਿਸ ਬਾਜ਼ਾਰ 'ਚ, ਨੇੜੇ ਰੇਲਵੇ ਸਟੇਸ਼ਨ ਦੀ ਪਾਰਕਿੰਗ ਹੈ ਬਿਲਕੁਲ ਸਾਹਮਣੇ।
ਹਾਂ ਹਾਂ,
ਇੱਧਰ ਪਿਛਲੇ ਪਾਸੇ ਤੁਹਾਡੇ ਹੈਗਾ ਮੰਦਰ ਧਰਮਸ਼ਾਲਾ।
ਅੱਛਾ ਜੀ।
ਰੇਲਵੇ ਦੀ ਪਾਰਕਿੰਗ ਤੋਂ ਤੁਸੀਂ 10 ਦੁਕਾਨਾਂ ਅੱਗੇ ਆਓਗੇ ਤਾਂ ਆਪਣਾ ਸਟੋਰ ਲਵਲੀ ਪੀਪਲ ਮਿਲੂਗਾ, ਪੋਸਟ ਆਫਿਸ ਬਾਜ਼ਾਰ ਬਠਿੰਡਾ, ਨੇੜੇ ਰੇਲਵੇ ਸਟੇਸ਼ਨ।